ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਸਕਦੇ ਹਾਂ, ਕਿਸੇ ਵੀ ਕਲਰ 'ਚ ਬਣਾ ਸਕਦੇ ਹਾਂ। ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ, ਫੋਰ ਰੋ, ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਇੱਥੇ ਮੈਂ ਕੁੰਡੇ ਪਾਉਣ ਤੋਂ ਬਾਅਦ ਇੱਕ, ਦੋ, ਤਿੰਨ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਇਹਦੇ ਉੱਪਰ ਹੀ ਡਿਜ਼ਾਈਨ ਦੀਆਂ ਚਾਰ ਸਲਾਈਆਂ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ, ਠੀਕ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ ਤਿੰਨ ਦੇ ਮਲਟੀਪਲ ਚਾਰ ਕੁੰਡੇ ਵਾਧੂ ਲੈਣੇ ਆ, ਜਿਵੇਂ ਤਿੰਨ, ਤਿੰਨ, ਤਿੰਨ ਤੇ ਲਾਸਟ ਤੇ ਚਾਰ ਕੁੰਡੇ ਵਾਧੂ ਰੱਖਣੇ, ਆਪਣਾ ਡਿਜ਼ਾਈਨ ਹੈ ਜਿਹੜਾ ਸੈੱਟ ਹੋ ਜਾਂਦਾ। ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਉੱਪਰ ਜਿਹੜਾ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਜੇਕਰ ਤੁਸੀਂ ਕੁੰਡੇ ਵਧਾਉਣੇ ਆ ਤਾਂ ਉਲਟੀ ਸਾਈਡ ਤੋਂ ਕੁੰਡੇ ਵਧਾ ਸਕਦੇ ਆ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਤਿੰਨ ਤਿੰਨ ਕੁੰਡਿਆਂ ਤੇ ਆਪਣਾ ਡਿਜ਼ਾਈਨ ਹੈ ਜਿਹੜਾ ਇਹ ਬਣੂਗਾ। ਪਹਿਲਾ ਕੁੰਡਾ ਵਾਧੂ ਆਪਣਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਹੁਣ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਣਾ, ਤਾਂ ਇਸ ਤਰ੍ਹਾਂ ਦੋ ਕੁੰਡੇ ਸਿੱਧੇ ਬਣਾ ਲੈਣੇ, ਥ੍ਰੈਡ ਰੱਖਣਾ ਪਿੱਛੇ, ਠੀਕ ਹੈ। ਤੀਸਰਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ ਹੈ, ਕੁੰਡੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਨੂੰ ਲਪੇਟਣਾ, ਇਸ ਤਰ੍ਹਾਂ ਕੁੰਡਾ ਬਣਾ ਲੈਣਾ ਸਿੱਧਾ। ਉਸ ਤੋਂ ਬਾਅਦ ਫਿਰ ਦੋ ਕੁੰਡੇ ਸਿੱਧੇ, ਕੁੰਡੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਨੂੰ ਲਪੇਟ ਕੇ ਸਿੱਧਾ ਕੁੰਡਾ, ਠੀਕ ਹੈ। ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਾਂ ਪਹਿਲੀ ਸਿਲਾਈ ਤੇ ਰਿਪੀਟ ਕਰਦੇ ਜਾਣਾ। ਦੋ ਕੁੰਡੇ ਸਿੱਧੇ, ਤੀਸਰਾ ਕੁੰਡਾ ਦੋ ਵਾਰ ਥ੍ਰੈਡ ਲਪੇਟ ਕੇ ਬਣਾਇਆ। ਦੋ ਕੁੰਡੇ ਸਿੱਧੇ, ਤੀਸਰਾ ਕੁੰਡਾ ਦੋ ਵਾਰ ਥ੍ਰੈਡ ਨੂੰ ਲਪੇਟ ਕੇ ਬਣਾਉਣਾ। ਦੋ ਕੁੰਡੇ ਸਿੱਧੇ, ਤੀਸਰਾ ਕੁੰਡਾ ਦੋ ਵਾਰ ਥ੍ਰੈਡ ਨੂੰ ਲਪੇਟ ਕੇ ਬਣਾਉਣਾ, ਠੀਕ ਹੈ। ਪਹਿਲੀ ਸਿਲਾਈ ਹੈ, ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ। ਦੋ ਕੁੰਡੇ ਸਿੱਧੇ, ਦੋ ਵਾਰ ਥ੍ਰੈਡ ਲਪੇਟ ਕੇ ਸਿੱਧਾ ਕੁੰਡਾ, ਦੋ ਕੁੰਡੇ ਸਿੱਧੇ, ਦੋ ਵਾਰ ਥ੍ਰੈਡ ਲਪੇਟ ਕੇ ਸਿੱਧਾ ਕੁੰਡਾ, ਦੋ ਕੁੰਡੇ ਸਿੱਧੇ, ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਬਣਾਇਆ ਸਿੱਧਾ। ਲਾਸਟ ਤੇ ਆਪਣੇ ਦੇਖੋ ਦੋ ਕੁੰਡੇ ਸਿੱਧੇ ਆ ਗਏ ਤੇ ਇੱਕ ਕੰਨੀ ਵਾਲਾ ਆਪਾਂ ਇਸ ਤਰ੍ਹਾਂ ਲਾਸਟ ਵਾਲਾ ਸਿੱਧਾ ਬਣਾ ਲੈਣਾ, ਕਿਉਂਕਿ ਸਿੱਧੀ ਸਿਲਾਈ ਹੈ। ਜਿਵੇਂ ਆਪਾਂ ਸਟਾਰਟਿੰਗ ਤੇ ਡਿਜ਼ਾਈਨ ਬਣਾਇਆ ਉਸੇ ਤਰ੍ਹਾਂ ਲਾਸਟ ਤੇ। ਦੂਸਰੀ ਸਿਲਾਈ ਡਿਜ਼ਾਈਨ ਦੀ ਰੋਂਗ ਸਾਈਡ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਅੱਗੇ ਦੇਖੋ ਹੁਣ ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਦੋ ਕੁੰਡੇ ਉਧਰ ਸਿੱਧੇ ਆ ਤਾਂ ਆਪਾਂ ਇੱਧਰ ਵੀ ਸਿੱਧੇ ਹੀ ਬਣਾਵਾਂਗੇ ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਕਰਕੇ ਜਿਹੜਾ ਆਪਣਾ ਇਹ ਵਲ ਵਾਲਾ ਕੁੰਡਾ ਨੂੰ ਸਲਿੱਪ ਕਰਨਾ ਇਸ ਤਰ੍ਹਾਂ। ਥ੍ਰੈਡ ਪਿੱਛੇ, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਵਲ ਵਾਲਾ ਕੁੰਡਾ ਸਲਿੱਪ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਪਿੱਛੇ, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਵਲ ਵਾਲਾ ਕੁੰਡਾ ਇਸ ਤਰ੍ਹਾਂ ਸਲਿੱਪ, ਦੋ ਕੁੰਡੇ ਸਿੱਧੇ, ਵਲ ਵਾਲਾ ਕੁੰਡਾ ਇਸ ਤਰ੍ਹਾਂ ਸਲਿੱਪ। ਉਲਟੀ ਸਾਈਡ ਤੋਂ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਦੂਸਰੀ ਸਿਲਾਈ ਡਿਜ਼ਾਈਨ ਦੀ, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਵਲ ਵਾਲਾ ਕੁੰਡਾ ਸਲਿੱਪ, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਵਲ ਵਾਲਾ ਕੁੰਡਾ ਸਲਿੱਪ, ਥ੍ਰੈਡ ਪਿੱਛੇ, ਦੋ ਕੁੰਡੇ ਸਿੱਧੇ। ਦੇਖੋ ਲਾਸਟ ਤੇ ਵੀ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਲਾਸਟ ਵਾਲਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਦੋ ਸਿਲਾਈਆਂ ਆਪਾਂ ਕੰਪਲੀਟ ਕਰ ਲਈਆਂ। ਤੀਸਰੀ ਸਿਲਾਈ ਰਾਈਟ ਸਾਈਡ ਸਿੱਧੇ ਪਾਸੇ ਤੋਂ ਦੇਖੋ ਇੱਕ ਕੁੰਡਾ ਉਤਾਰਿਆ। ਹੁਣ ਤੀਸਰੀ ਸਿਲਾਈ 'ਚ ਆਪਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਜਿਹੜੇ ਆਪਾਂ ਦੋ ਸਿਲਾਈਆਂ 'ਚ ਦੋ ਵਾਰ ਸਿੱਧੇ ਬਣਾਏ ਆ, ਇਹਨਾਂ ਨੂੰ ਉਲਟੇ ਬਣਾਵਾਂਗੇ। ਥ੍ਰੈਡ ਕਰਾਂਗੇ ਪਿੱਛੇ, ਸਲਿੱਪ ਵਾਲਾ ਕੁੰਡਾ ਸਲਿੱਪ, ਥ੍ਰੈਡ ਅੱਗੇ, ਦੋ ਕੁੰਡੇ ਉਲਟੇ, ਜਿਹੜੇ ਪਹਿਲਾਂ ਆਪਾਂ ਸਿੱਧੇ ਬਣਾਉਂਦੇ ਆ ਰਹੇ ਸੀ ਹੁਣ ਆਪਾਂ ਉਲਟੇ ਬਣਾਉਣੇ ਆ ਇਹ ਤੀਸਰੀ ਸਿਲਾਈ 'ਚ। ਦੇਖੋ ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਉਲਟੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਉਲਟੇ, ਸਲਿੱਪ ਵਾਲਾ ਥ੍ਰੈਡ ਪਿੱਛੇ ਕਰਕੇ ਸਲਿੱਪ ਕਰਨਾ, ਦੋ ਕੁੰਡੇ ਉਲਟੇ, ਸਲਿੱਪ ਵਾਲਾ ਥ੍ਰੈਡ ਪਿੱਛੇ ਕਰਕੇ ਸਲਿੱਪ ਕਰਨਾ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ ਸਲਿੱਪ ਵਾਲਾ ਸਲਿੱਪ। ਤੀਸਰੀ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ।
ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ ਹੈ, ਠੀਕ ਹੈ। ਵੈਸੇ ਤੁਹਾਡੀ ਮਰਜ਼ੀ ਹੈ, ਕੰਨੀ ਵਾਲੇ ਕੁੰਡੇ ਤੁਸੀਂ ਜਿਸ ਤਰ੍ਹਾਂ ਬੁਣਨੇ ਚਾਹੋ ਉਸੇ ਤਰ੍ਹਾਂ ਬੁਣ ਸਕਦੇ ਆ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਦੇਖੋ, ਚੌਥੀ ਤੇ ਲਾਸਟ ਸਿਲਾਈ, ਚਾਰ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਆਪਣਾ। ਇੱਕ ਕੁੰਡਾ ਉਤਾਰ ਕੇ ਜਿਹੜੇ ਉਧਰ ਦੋ ਉਲਟੇ ਬਣਾਏ, ਇੱਧਰ ਵੀ ਉਲਟੇ ਬਣਾਉਣੇ ਆ। ਥ੍ਰੈਡ ਅੱਗੇ ਹੀ ਰੱਖਣਾ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਉਲਟੇ, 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 ਸਲਿੱਪ ਵਾਲਾ ਕੁੰਡਾ ਸਲਿੱਪ ਕਰਨਾ, ਦੋ ਕੁੰਡੇ ਉਲਟੇ, ਸਲਿੱਪ ਵਾਲਾ ਕੁੰਡਾ ਸਲਿੱਪ, ਠੀਕ ਹੈ। ਦੋ ਕੁੰਡੇ ਉਲਟੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਉਲਟੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਉਲਟੇ, ਲਾਸਟ ਵਾਲਾ ਵੀ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ ਹੈ, ਠੀਕ ਹੈ। ਦੇਖੋ, ਚਾਰ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਇਹੀ ਚਾਰ ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਸ਼ੁਰੂ ਕਰਨੀ ਹੈ ਉਸੇ ਤਰ੍ਹਾਂ। ਉਸੇ ਤਰ੍ਹਾਂ ਇੱਕ ਕੁੰਡਾ ਵਾਧੂ ਉਤਾਰ ਲੈਣਾ ਆਪਾਂ, ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋਣੀ ਹੈ। ਦੋ ਕੁੰਡੇ ਸਿੱਧੇ, ਤੀਸਰਾ ਕੁੰਡਾ ਜਿਹੜਾ ਦੋ ਵਾਰ ਵਾਲ ਬਣਾ ਕੇ ਕੁੰਡਾ ਸਿੱਧਾ, ਠੀਕ ਹੈ। ਇਹੀ ਤਿੰਨ ਤਿੰਨ ਕੁੰਡੇ ਦੁਬਾਰਾ ਆਪਾਂ ਸਿਲਾਈ ਪਹਿਲੀ ਸ਼ੁਰੂ ਕਰ ਲੈਣੀ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਚਾਹੇ ਇਸ ਨੂੰ ਵੱਡਿਆਂ ਦੀਆਂ ਕੋਟੀਆਂ ਸਵੈਟਰ ਤੇ ਪਾਓ, ਚਾਹੇ ਆਪਣੀ ਕੋਟੀਆਂ ਸਵੈਟਰ ਤੇ ਪਾਓ, ਚਾਹੇ ਬੱਚਿਆਂ ਦੀ ਕੋਟੀਆਂ ਸਵੈਟਰ ਤੇ ਪਾਓ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਤੇ ਚਲੋ ਫਿਰ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਧੰਨਵਾਦ।